Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਰੈਸਪੀ ਲੈ ਕੇ ਆਏ ਹਾਂ ਜੀ ਨਾਸ਼ਤੇ ਦੀ। ਨਾਸ਼ਤਾ ਬਣਾਵਾਂਗੇ ਆਪਾਂ ਰਾਤ ਦੀਆਂ ਬਚੀਆਂ ਹੋਈਆਂ ਰੋਟੀਆਂ ਤੋਂ। ਐਸੀ ਗੱਲ ਨਹੀਂ ਕਿ ਤੁਸੀਂ ਰਾਤ ਦੀਆਂ ਬਚੀਆਂ ਹੋਈਆਂ ਰੋਟੀਆਂ ਤੋਂ ਹੀ ਨਾਸ਼ਤਾ ਬਣਾ ਸਕਦੇ ਹੋ, ਤੁਸੀਂ ਤਾਜ਼ੀਆਂ ਰੋਟੀਆਂ ਵੀ ਲੈ ਸਕਦੇ ਹੋ। ਤੇ ਚਾਰ ਰੋਟੀਆਂ ਆਪਾਂ ਲਈਆਂ ਨੇ ਨਾਸ਼ਤੇ ਬਣਾਉਣ ਵਾਸਤੇ। ਤੇ ਇਹ ਨਾਸ਼ਤੇ ਬਣਾਉਣ ਵਾਸਤੇ ਆਪਾਂ ਇੱਥੇ ਜਿਹੜੀਆਂ ਸਬਜ਼ੀਆਂ ਲਈਆਂ ਨੇ ਉਹ ਤੁਹਾਨੂੰ ਆਪਾਂ ਇੱਕ ਵਾਰੀ ਦੱਸ ਦਿੰਦੇ ਹਾਂ। ਚਾਰ ਲਈਆਂ ਨੇ ਆਪਾਂ ਇੱਥੇ ਗਾਜਰਾਂ, ਦੋ ਮੀਡੀਅਮ ਸਾਈਜ਼ ਦੇ ਪਿਆਜ਼, ਇੱਕ ਲਈ ਹੈ ਸ਼ਿਮਲਾ ਮਿਰਚ, ਤਿੰਨ ਜਾਂ ਪੰਜ ਤੋਂ ਛੇ ਹਰੀਆਂ ਮਿਰਚਾਂ, ਦੋ ਟਮਾਟਰ, ਥੋੜੇ ਜਿਹੇ ਲਏ ਨੇ ਆਪਾਂ ਫਰੈਸ਼ ਮਟਰ, ਤੇ ਨਾਲ ਹੀ ਆਪਾਂ ਨਾਸ਼ਤੇ ਵਿੱਚ ਪਾਉਣ ਵਾਸਤੇ ਲਈਆਂ ਜੀ ਲਸਣ ਦੀਆਂ ਭੂਕਾਂ, ਬਿਲਕੁਲ ਫਰੈਸ਼ ਭੂਕਾਂ ਨੇ, ਤੇ ਥੋੜਾ ਜਿਹਾ ਲਿਆ ਹਰਾ ਧਨੀਆ, ਤੇ ਦੋ ਮੀਡੀਅਮ ਸਾਈਜ਼ ਦੇ ਆਪਾਂ ਲਏ ਨੇ ਆਲੂ। ਆਲੂਆਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਛਿੱਲ ਕੇ ਇਹਨਾਂ ਨੂੰ ਬਿਲਕੁਲ ਬਰੀਕ ਸਾਈਜ਼ ਦੇ ਵਿੱਚ ਕੱਟ ਲਿਆ। ਤੇ ਸਭ ਤੋਂ ਪਹਿਲਾਂ ਆਪਾਂ ਸਬਜ਼ੀਆਂ ਦੀ ਕਰ ਲੈਂਦੇ ਹਾਂ ਜੀ ਕਟਿੰਗ। ਸਬਜ਼ੀ ਆਪਾਂ ਸਾਰੀਆਂ ਛਿੱਲ ਕੇ ਤੇ ਧੋ ਕੇ ਰੱਖ ਲਈਆਂ ਨੇ, ਤੇ ਹੁਣ ਇਹਨਾਂ ਦੀ ਸਭ ਤੋਂ ਪਹਿਲਾਂ ਕਰ ਲੈਂਦੇ ਹਾਂ ਜੀ ਕਟਿੰਗ, ਤੇ ਫਿਰ ਉਸ ਤੋਂ ਬਾਅਦ ਆਪਾਂ ਰੋਟੀਆਂ ਦੀ ਕਟਿੰਗ ਕਰ ਲਾਂਗੇ। ਤੇ ਗਾਜਰਾਂ ਨੂੰ ਆਪਾਂ ਥੋੜੇ ਜਿਹੇ ਲੰਬੇ ਪੀਸਾਂ ਵਿੱਚ ਕੱਟਾਂਗੇ ਜੀ, ਬਿਲਕੁਲ ਛੋਟੇ-ਛੋਟੇ ਪੀਸਾਂ ਵਿੱਚ ਨਹੀਂ ਕੱਟਣਾ। ਇਸ ਤਰ੍ਹਾਂ ਲੰਬੇ ਪੀਸਾਂ ਵਿੱਚ ਕੱਟ ਕੇ ਤੇ ਇਹਨਾਂ ਨੂੰ ਆਪਾਂ ਥੋੜਾ ਬਰੀਕ ਬਰੀਕ ਕੱਟ ਲਾਂਗੇ। ਇਸ ਤਰ੍ਹਾਂ ਆਪਾਂ ਥੋੜੇ ਛੋਟੇ ਲੰਬੇ ਪੀਸ। ਤੇ ਸ਼ਿਮਲਾ ਮਿਰਚ ਵੀ ਆਪਾਂ ਇਸੇ ਤਰ੍ਹਾਂ ਹੀ ਕੱਟ ਲੈਂਦੇ ਆ। ਤੇ ਨਾਲ ਹੀ ਹੁਣ ਆਪਾਂ ਲੰਬੇ ਪੀਸਾਂ ਵਿੱਚ ਕਰ ਲੈਂਦੇ ਹਾਂ ਜੀ ਪਿਆਜ਼ ਦੀ ਵੀ ਕਟਿੰਗ। ਟਮਾਟਰ ਹਰੀ ਮਿਰਚ ਦੀ ਵੀ ਕਟਿੰਗ ਆਪਾਂ ਕਰ ਲਈ ਹੈ। ਤੇ ਹੁਣ ਆਪਾਂ ਲਸਣ ਦੀਆਂ ਭੂਕਾਂ ਨੂੰ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਾਂਗੇ। ਹਰੇ ਧਨੀਏ ਦੀ ਕਟਿੰਗ ਵੀ ਹੋ ਗਈ ਆ। ਤੇ ਹੁਣ ਆਪਾਂ ਕਟਿੰਗ ਕਰ ਲੈਂਦੇ ਹਾਂ ਜੀ ਰੋਟੀਆਂ ਦੀ। ਦੋ ਰੋਟੀਆਂ ਲੈ ਲਾਂਗੇ ਪਹਿਲਾਂ ਤੇ ਇਹਨਾਂ ਦੀ ਕਰ ਲੈਂਦੇ ਹਾਂ ਕਟਿੰਗ। ਇਹਨੂੰ ਸੈਂਟਰ 'ਚੋਂ ਇੱਕੋ ਕੱਟ ਹੋਰ ਮਾਰ ਲਾਂਗੇ ਇਹਦਾ। ਤੇ ਬਾਕੀ ਦੀਆਂ ਰੋਟੀਆਂ ਵੀ ਸਾਰੀਆਂ ਆਪਾਂ ਇਸੇ ਤਰ੍ਹਾਂ ਹੀ ਕੱਟ ਲੈਂਦੇ ਹਾਂ।
ਚਲੋ ਜੀ, ਰੋਟੀ ਦੀ ਕਟਿੰਗ ਵੀ ਆਪਾਂ ਸਾਰੀਆਂ ਦੀ ਕਰ ਲਈ ਆ ਤੇ ਹੁਣ ਆਪਾਂ ਚੱਲਦੇ ਆਂ ਜੀ ਚੁੱਲ੍ਹੇ ਵੱਲ, ਇਹਨਾਂ ਨੂੰ ਲਾਉਂਦੇ ਆ ਜੀ ਤੜਕਾ। ਇੱਕ ਵੱਡਾ ਚਮਚਾ ਆਪਾਂ ਪਾ ਲਾਂਗੇ ਜੀ ਤੇਲ ਦਾ, ਇਸ ਤਰ੍ਹਾਂ ਇਹਨੂੰ ਖਿਲਾਰ ਲਾਂਗੇ ਚੰਗੀ ਤਰ੍ਹਾਂ ਤੇ ਇਹਨੂੰ ਕਰ ਲੈਂਦੇ ਆ ਗਰਮ। ਤੇਲ ਆਪਾਂ ਕਰ ਲਿਆ ਚੰਗੀ ਤਰ੍ਹਾਂ ਗਰਮ ਤੇ ਹੁਣ ਆਪਾਂ ਕੱਟੀਆਂ ਹੋਈਆਂ ਜਿਹੜੀਆਂ ਰੋਟੀਆਂ ਇਸ ਤਰ੍ਹਾਂ ਕੜਾਈ ਦੇ ਵਿੱਚ ਪਾ ਕੇ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਫਰਾਈ ਕਰ ਲੈਂਦੇ ਆ ਚੰਗੀ ਤਰ੍ਹਾਂ, ਥੋੜ੍ਹੀਆਂ ਜਿਹੀਆਂ ਕਰਾਰੀਆਂ ਕਰ ਲੈਂਦੇ ਆ। ਤੇਲ ਆਪਾਂ ਬਿਲ ਜ਼ਿਆਦਾ ਨਹੀਂ ਪਾਉਣਾ, ਬਿਲਕੁਲ ਇੱਕ ਚਮਚੇ ਦੇ ਕਰੀਬ ਪਾਵਾਂਗੇ। ਦੋ ਤੋਂ ਤਿੰਨ ਮਿੰਟ ਵਾਸਤੇ ਆਪਾਂ ਬਸ ਸੇਕ ਲਵਾਵਾਂਗੇ, ਜਿਸ ਦੇ ਨਾਲ ਵੀ ਰੋਟੀਆਂ ਥੋੜ੍ਹੀਆਂ ਜਿਹੀਆਂ ਕਰਾਰੀਆਂ ਹੋ ਜਾਣਗੀਆਂ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ। ਦੋ ਮਿੰਟ ਸੇਕ ਲਵਾਉਣ ਤੋਂ ਬਾਅਦ ਹੁਣ ਆਪਾਂ ਰੋਟੀਆਂ ਨੂੰ ਕੱਢ ਲੈਂਦੇ ਹਾਂ ਪਲੇਟ 'ਚ। ਦੁਬਾਰਾ ਫੇਰ ਆਪਾਂ ਇੱਕ ਚਮਚਾ ਆਪਾਂ ਪਾ ਲਾਂਗੇ ਜੀ ਤੇਲ ਦਾ ਤੇ ਇਹਨੂੰ ਕਰ ਲੈਂਦੇ ਹਾਂ ਗਰਮ। ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਆਲੂਆਂ ਨੂੰ ਕਰ ਲੈਂਦੇ ਹਾਂ ਜੀ ਫਰਾਈ। ਤੇ ਲਓ ਜੀ, ਆਪਾਂ ਆਲੂ ਵੀ ਜਿਹੜੇ ਚੰਗੀ ਤਰ੍ਹਾਂ ਸੌਫਟ ਕਰ ਲਏ ਨੇ ਫਰਾਈ ਕਰਕੇ ਤੇ ਹੁਣ ਆਪਾਂ ਇਹਨਾਂ ਨੂੰ ਡੋਂਗੇ ਵਿੱਚ ਕੱਢ ਲੈਂਦੇ ਹਾਂ ਤੇ ਹੁਣ ਆਪਾਂ ਸਬਜ਼ੀਆਂ ਨੂੰ ਤੜਕਾ ਲਾਉਂਦੇ ਹਾਂ। ਤੇ ਤੇਲ ਹੋ ਗਿਆ ਗਰਮ, ਇੱਕ ਚਮਚਾ ਆਪਾਂ ਤੇਲ ਦਾ ਪਾਇਆ ਸੀ ਤੇ ਹੁਣ ਇੱਕ ਚਮਚਾ ਆਪਾਂ ਜੀਰੇ ਦਾ ਪਾ ਕੇ ਇਹਨੂੰ ਤੜਕਾ ਲੈਂਦੇ ਹਾਂ। ਜੀਰੇ ਤੋਂ ਬਾਅਦ ਆਪਾਂ ਨਾਲ ਹੀ ਪਾ ਦਾਂਗੇ ਜੀ ਲਸਣ ਦੀਆਂ ਭੂਕਾਂ। ਤੁਸੀਂ ਲਸਣ ਦਾ ਵੀ ਇਸਤੇਮਾਲ ਕਰ ਸਕਦੇ ਹੋ, ਪਰ ਆਪਾਂ ਪਾਈਆਂ ਨੇ ਜੀ ਫਰੈਸ਼ ਭੂਕਾਂ। ਹੁਣ ਪਾ ਦਾਂਗੇ ਆਪਾਂ ਪਿਆਜ਼। ਬਿਲਕੁਲ ਘੱਟ ਤੇਲ ਪਾਇਆ ਆਪਾਂ, ਜ਼ਿਆਦਾ ਤੇਲ ਨਹੀਂ ਪਾਇਆ।
ਇਸ ਨਾਸ਼ਤੇ ਦੇ ਵਿੱਚ ਆਪਾਂ ਕੋਈ ਜਿਹੜੀ ਵੀ ਸਬਜ਼ੀ ਪਾਉਣੀ ਆ, ਜ਼ਿਆਦਾ ਆਪਾਂ ਸੌਫਟ ਨਹੀਂ ਕਰਨੀ। ਜਿਸ ਤਰ੍ਹਾਂ ਕਿ ਆਪਾਂ ਪਿਆਜ਼ ਵੀ ਆਪਾਂ ਸਿਰਫ ਤੀਹ ਸਕਿੰਟ ਵਾਸਤੇ ਆਪਾਂ ਨਰਮ ਕੀਤੇ ਨੇ। ਤੇ ਨਾਲ ਹੀ ਹੁਣ ਪਾ ਦਾਂਗੇ ਜੀ ਆਪਾਂ ਸਬਜ਼ੀਆਂ, ਗਾਜਰ ਪਾ ਦਾਂਗੇ ਤੇ ਨਾਲ ਪਾ ਦਾਂਗੇ ਜੀ ਆਪਾਂ ਟਮਾਟਰ। ਸਬਜ਼ੀਆਂ ਦਾ ਜਿਹੜਾ ਕਰੰਚੀਪਣ ਆਪਾਂ ਬਿਲਕੁਲ ਬਰਕਰਾਰ ਰੱਖਾਂਗੇ ਇਹਦੇ ਵਿੱਚ। ਤੇ ਨਾਲ ਹੀ ਇਹਦੇ ਵਿੱਚ ਪਾ ਦਾਂਗੇ ਜੀ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਇੱਕ ਵਾਰੀ ਤੁਸੀਂ ਨਾਸ਼ਤਾ ਬਣਾ ਕੇ ਵੇਖਿਓ, ਬਹੁਤ ਹੀ ਵਧੀਆ ਬਣਦਾ ਜੇ ਨਾਸ਼ਤਾ। ਸੌਰੀ, ਟਮਾਟਰ ਨਹੀਂ ਜੀ, ਮਟਰ ਕਹਿਣੇ ਸੀ ਤੇ ਮੈਂ ਗਲਤੀ ਨਾਲ ਕਹਿ ਦਿੱਤੇ ਟਮਾਟਰ। ਤੇ ਹੁਣ ਪਾ ਦਾਂਗੇ ਜੀ ਆਪਾਂ ਸ਼ਿਮਲਾ ਮਿਰਚਾਂ। ਸ਼ਿਮਲਾ ਮਿਰਚ ਤੇ ਟਮਾਟਰ ਆਪਾਂ ਨਾਲ ਹੀ ਪਾ ਦਾਂਗੇ। ਤੇ ਹੁਣ ਆਪਾਂ ਸਵਾਦ ਦੇ ਹਿਸਾਬ ਨਾਲ ਪਾ ਦਾਂਗੇ ਜੀ ਅੱਧਾ ਚਮਚ ਨਮਕ ਦਾ, ਥੋੜਾ ਜਿਹਾ ਪਾਵਾਂਗੇ ਆਪਾਂ ਗਰਮ ਮਸਾਲਾ ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਲਾਲ ਮਿਰਚ ਪਾਊਡਰ। ਤੇ ਇਹਨਾਂ ਮਸਾਲਿਆਂ ਨੂੰ ਆਪਾਂ ਮਿਕਸ ਕਰਨ ਤੋਂ ਬਾਅਦ ਇੱਕ ਦੋ ਆਪਾਂ ਚਟਣੀਆਂ ਪਾਵਾਂਗੇ ਇਹਦੇ ਵਿੱਚ। ਤੇ ਇੱਕ ਚਮਚ ਭਰ ਕੇ ਆਪਾਂ ਪਾ ਦਾਂਗੇ ਜੀ ਇਮਲੀ ਦੀ ਮਿੱਠੀ ਚਟਨੀ, ਥੋੜੀ ਜਿਹੀ ਪਾ ਦਾਂਗੇ। ਤੇ ਨਾਲ ਹੀ ਆਪਾਂ ਇਹ ਪਾ ਦਾਂਗੇ ਜੀ ਇੱਕ ਚਮਚ ਦੇ ਕਰੀਬ ਪਾ ਦਾਂਗੇ ਆਪਾਂ ਸੋਇਆ ਸੌਸ ਤੇ ਇੱਕ ਚਮਚ ਹੀ ਪਾ ਦਾਂਗੇ ਆਪਾਂ ਗ੍ਰੀਨ ਚਟਨੀ। ਚਟਨੀਆਂ ਪਾਉਣ ਤੋਂ ਬਾਅਦ ਆਪਾਂ ਸਾਰੀਆਂ ਮਿਕਸ ਕਰ ਦਾਂਗੇ ਜੀ ਗਾਜਰਾਂ ਦੇ ਵਿੱਚ ਸਬਜ਼ੀਆਂ ਜਿਹੜੀਆਂ ਵੀ ਆਪਾਂ ਪਾਈਆਂ ਨੇ। ਤੇ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਪਾ ਦਾਂਗੇ ਜੀ ਇਹਦੇ ਵਿੱਚ ਆਪਾਂ ਜਿਹੜੇ ਆਲੂ ਰੱਖੇ ਸੀ ਉਹ ਫਰਾਈ ਕਰਕੇ। ਤੇ ਹੁਣ ਆਪਾਂ ਪਾ ਦਾਂਗੇ ਜੀ ਰੋਟੀਆਂ ਜਿਹੜੀਆਂ ਆਪਾਂ ਤਿਆਰ ਕਰਕੇ ਰੱਖੀਆਂ ਸੀ। ਤੇ ਲਓ ਜੀ, ਗਰਮਾ ਗਰਮ ਨਾਸ਼ਤਾ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਤੇ ਹੁਣ ਆਪਾਂ ਇਹਨੂੰ ਪਲੇਟ 'ਚ ਪਾ ਕੇ ਸਰਵ ਕਰਦੇ ਹਾਂ। ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਨਾਸ਼ਤਾ ਤਿਆਰ ਹੋਇਆ, ਚਟਪਟਾ ਤੇ ਕਰਾਰਾ ਨਾਸ਼ਤਾ ਬਣਿਆ। ਤੇ ਥੋੜੀ ਜਿਹੀ ਪਾਵਾਂਗੇ ਜੀ ਆਪਾਂ ਉੱਤੇ ਮਿੱਠੀ ਚਟਨੀ।
ਤੇ ਜੇ ਤੁਹਾਨੂੰ ਖੱਟਾ ਪਸੰਦ ਆ ਤਾਂ ਤੁਸੀਂ ਨਿੰਬੂ ਵੀ ਪਾ ਸਕਦੇ ਹੋ। ਤੇ ਆਪਾਂ ਪਾ ਦਾਂਗੇ ਜੀ ਥੋੜਾ ਜਿਹਾ ਨਿੰਬੂ ਨਿਚੋੜ ਕੇ। ਤੇ ਲਓ ਜੀ, ਰਾਤ ਦੀ ਬਚੀ ਹੋਈ ਰੋਟੀ ਤੋਂ ਨਾਸ਼ਤਾ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਸਕ ਹੋ ਗਿਆ। ਤੇ ਜੇਕਰ ਤੁਹਾਨੂੰ ਅੱਜ ਦੇ ਨਾਸ਼ਤੇ ਦੀ ਵੀਡੀਓ ਵਧੀਆ ਲੱਗੇ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਵੀਡੀਓ ਨੂੰ, ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਅੱਜ ਦੀ ਰੈਸਪੀ ਜਿਹੜੀ ਆ ਅਸੀਂ ਰਾਤ ਦੀਆਂ ਬਚੀਆਂ ਹੋਈਆਂ ਰੋਟੀਆਂ ਤੋਂ ਨਾਸ਼ਤਾ ਜਿਹੜਾ ਬਣਾ ਕੇ ਤਿਆਰ ਕੀਤਾ, ਇਹਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਅੱਗੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।